ਕਹਿੰਦਾ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਉਹ ਚੜ੍ਹਦੀ ਉਮਰ ਦਾ ਗਰਮ ਖੂਨ। ਉਹ ਬੱਲੇ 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 ਬੱਲੇ, ਪੁਆਇੰਟ ਦੇਖਦੇ ਆ ਕੌਣ ਬਣਾਉਂਦਾ, ਉਹ ਪੁਆਇੰਟ ਦੇਖਦੇ ਆ ਕੌਣ ਬਣਾਉਂਦਾ। ਆ ਪੱਟੀ ਵਾਲਾ ਤੇ ਦੂਸਰੇ ਪਾਸੇ ਫਗਵਾੜੇ ਵਾਲਾ ਏ, ਫਗਵਾੜੇ ਵਾਲਾ ਪ੍ਰਿਤਪਾਲ। ਉਹ ਬੱਲੇ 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 ਬੱਲੇ, ਓਹ ਓਹ, ਨਹੀਂ ਓ ਰੀਸਾਂ ਬਈ। ਇੱਧਰ ਘੁੰਮ ਕੇ ਬੱਚੇ, ਘੁੰਮ ਕੇ ਲਾਈਵ ਵਾਲੇ ਕੈਮਰੇ ਤੋਂ ਦਿਖਾਣ ਲੰਘਿਆ ਹੁੰਦੀ ਸੁਨਿਆਰੇ ਨੂੰ।
9 ਤਰੀਕ ਪਿੰਡ ਬਖਨੌਰ, ਪ੍ਰਿੰਸੀਪਲ ਵਾਲੇ ਵੀਰਾਂ ਵੱਲੋਂ 500 ਰੁਪਈਆ BR sports academy ਨੂੰ ਦਿੱਤਾ। ਕਹਿੰਦੇ ਇੱਕ ਵਾਰੀ ਰਵਿਦਾਸ ਮਹਾਰਾਜ ਜੈਕਾਰਾ ਵੀ ਲਾ ਦਿਓ। ਸਾਰੀ ਸੰਗਤ ਸਹਿਯੋਗ ਦਿਓ। ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ। ਧੰਨਵਾਦ ਜੀ।
19-20 ਸਤੰਬਰ ਜਿਹੜਾ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਉਹ ਬੇਈਮਾਨੀ ਕਰਦੇ ਨੂੰ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ, ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਏ ਸਦਾ ਕਾਲੇ ਧੰਦੇ ਦਾ। ਕਿ ਸੱਚੀ ਕਹਿਣੀ ਸੱਚੀ ਸੁਣਨੀ, ਸਿਰ ਕਦੇ ਵੀ ਝੁਕਦਾ ਨਹੀਂ, ਸਮਾਂ ਚੰਗਾ ਹੋਵੇ ਜਾਂ ਮਾੜਾ, ਉਹ ਪੰਮਿਆ ਕਦੇ ਵੀ ਰੁਕਦਾ ਨਹੀਂ। ਸਮਾਂ ਚੰਗਾ ਹੋਵੇ ਜਾਂ ਮਾੜਾ, ਉਹ ਪੰਮਿਆ ਕਦੇ ਵੀ ਰੁਕਦਾ ਨਹੀਂ। ਆ ਸਮੇਂ ਦੀ ਗੱਲ ਹੈ ਤੇ ਸਮਾਂ ਖਿਸਕਦਾ ਹੋਇਆ। ਦੋਨੇ ਪਹਿਲਵਾਨਾਂ ਨੂੰ ਬੇਨਤੀ ਆ ਵੀ ਪੁਆਇੰਟ ਬਣਾਓ, ਜਿਸ ਮੱਲ ਦੇ ਵੱਧ ਪੁਆਇੰਟ ਉਹ ਜੇਤੂ ਹੋਵੇਗਾ। ਸਮਾਂ ਜਿਹੜਾ 3 ਮਿੰਟ 3 ਸਕਿੰਟ ਦਾ ਬੀਤ ਚੁੱਕਿਆ ਹੈ, 3 ਮਿੰਟ 3 ਸਕਿੰਟ ਦਾ ਸਮਾਂ ਬੀਤ ਚੁੱਕਿਆ ਹੈ, ਪਰ ਹਾਲੇ ਪੁਆਇੰਟ ਨਹੀਂ ਬਣਿਆ, ਹਾਲੇ ਪੁਆਇੰਟ ਨਹੀਂ ਬਣਿਆ। ਇਹ 33ਵੇਂ ਮਿੰਟ ਦੇ ਵਿੱਚ ਕੁਸ਼ਤੀ ਜਿਹੜੀ ਪ੍ਰਵੇਸ਼ ਹੋ ਗਈ ਹੈ, 33, 34 ਮਿੰਟ ਦੀ ਕੁਸ਼ਤੀ ਜਿਹੜੀ ਹੋ ਚੁੱਕੀ ਹੈ। ਉਹ ਵਾਹ ਬਈ ਵਾਹ, ਨਹੀਂ ਉਹ ਰੀਸਾਂ। ਕਹਿੰਦਾ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ, ਉਹ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ, ਕਿ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ। ਲਓ ਦਰਸ਼ਕੋ, ਟੱਲੀ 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 ਇੱਕ ਮਿੰਟ। ਦੇਖੋ ਦਰਸ਼ਕੋ, ਅੱਜ ਗੁੱਗਾ ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ ਲਈ, ਇੱਕ ਵਾਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਗੁੱਗਾ ਜ਼ਹਿਰ ਪੀਰ ਜੀ ਦੇ ਨਾਂ ਤੇ ਤਾੜੀ ਲਾਓ, ਸਾਰੀ ਸੰਗਤ ਬੇਨਤੀ ਹੈ।
ਵਾਹ ਜੀ ਵਾਹ।
1 ਮਿੰਟ ਦਾ ਸਮਾਂ ਬਾਕੀ ਚਲਦੀ ਕੁਸ਼ਤੀ ਦਾ।
ਇਹ ਮਹਿੰਦੀਪੁਰ ਦਾ ਛਿੰਝ ਮੇਲਾ ਦੇਖੋ, ਰਾਤ ਹੋ ਚੁੱਕੀ ਆ। ਬਹੁਤ ਸਾਰੀਆਂ ਮਹਾਨ ਰੂਹਾਂ ਇਸ ਮੇਲੇ ਨੂੰ ਤੱਕ ਰਹੀਆਂ। ਇੱਕ ਵਾਰੀ ਆਪਣੇ ਲਈ ਤਾੜੀ ਮਾਰ ਲਓ ਸਾਰੇ ਸੱਜਣ।
ਹੈਲੋ।
ਸਾਰੇ ਦਰਸ਼ਕ, ਜਿਹਨੂੰ ਜਿਹਨੂੰ ਆਨੰਦ ਆਉਂਦਾ, ਇੱਕ ਵਾਰੀ ਤਾੜੀ ਮਾਰੋ ਸਾਰੇ।
ਹੈਲੋ ਭਾਜੀ, ਇੱਕ ਵਾਰ ਦੱਸੋ ਹੁਣ ਇਹ ਸਮਾਂ ਜਿਹੜਾ ਲਾਸਟ ਹੋ ਗਿਆ, ਹੁਣ ਕੀ ਫੈਸਲਾ ਤੁਹਾਡਾ ਅਗਲਾ? ਕਮੇਟੀ ਵਾਲੇ ਵੀਰ ਲੈਂਬਰ ਭਲਵਾਨ ਜੀ ਨਾਲ ਸੰਪਰਕ ਕਰੋ। ਭਾਜੀ ਆਇਓ ਮਾੜਾ, ਜਿਨ੍ਹਾਂ ਦੀ ਗੱਲ ਹੋਈ।
ਲਓ, ਉਹ ਬੱਲੇ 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 ਬੱਲੇ, ਇੱਕ ਵਾਰ ਤਾੜੀਆਂ ਤੁੜੀਆਂ ਲਾ ਦਿਓ, ਲਲਕਾਰਾ ਲਲਕੂਰਾ ਨਹੀਂ ਉਹ ਰੀਸਾਂ।
ਬੋਲੇ ਸੋ ਨਿਹਾਲ।
ਹਾਂ, ਪਤਾ ਲੱਗੇ ਵੀ ਮਹਿੰਦੀਪੁਰ ਦੀ ਧਰਤੀ ਤੇ ਮਹਾਕੁੰਭ ਹੋ ਰਿਹਾ ਹੈ, ਮਹਿੰਦੀਪੁਰ ਦੀ ਧਰਤੀ ਤੇ ਮਹਾਕੁੰਭ ਹੋ ਰਿਹਾ ਪਹਿਲਵਾਨਾਂ ਦਾ। ਲਓ, ਸਮਾਂ ਜਿਹੜਾ ਸਮਾਪਤ ਹੋ ਗਿਆ ਪਹਿਲਵਾਨਾਂ ਦਾ।
ਕੋਈ ਵੀ ਦਰਸ਼ਕ ਵਿੱਚ ਨਾ ਜਾਇਓ ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠੇ ਰਹੋ ਜਿਹਨੇ ਆਨੰਦ ਲੈਣਾ।
ਹਾਂਜੀ ਭਾਜੀ, ਹੁਣ ਦੱਸੋ ਕੀ ਹੈ? ਹਾਂ, ਕਮੇਟੀ ਵਾਲੇ ਵੀਰ ਪ੍ਰਬੰਧਕ, ਬਹੁਤ ਬਹੁਤ ਧੰਨਵਾਦ ਹੈ। ਲਓ ਦਰਸ਼ਕੋ, ਨਾਮ ਹੋਈ ਜ਼ੋਰ ਲੱਗ ਗਿਆ ਮੱਲਾਂ ਦਾ, ਯੁੱਧ ਹੋ ਗਿਆ। ਭਾਜੀ ਦੱਸੋ ਕੀ ਡਿਸੀਜਨ ਤੁਹਾਡਾ ਬਾਈ?
ਮੇਰੇ ਜਿੰਨੇ ਵੀ ਮੇਰੇ ਵੀਰ ਤੁਸੀਂ ਆਏ ਆ, ਵਿੱਚ ਕੋਈ ਨਾ ਆਇਓ,
ਸੰਗਤ ਨੂੰ ਬੇਨਤੀ ਆ, ਆਪਣੀ ਆਪਣੀ ਜਗ੍ਹਾ ਤੇ ਬੈਠੇ ਰਹੋ।
ਇੱਥੇ ਰਹੋ। ਕਮੇਟੀ ਕੀ ਫੈਸਲਾ ਕਰਦੀ ਆ, ਇੱਥੇ ਰੁਕੋ ਮੇਰੇ ਵੀਰ ਆਪਣੇ ਆਪਣੇ ਥਾਂ ਤੇ, ਸਾਰੇ ਵਿੱਚ ਨਾ ਆਇਓ ਬਈ।